ਸਾਹਮਣੇ।
ਜਾਣਕਾਰੀ ਇਦਾਂ ਵੀ ਅਸੀਂ ਜਦੋਂ ਇਹ ਬਾਹਰ ਗਏ ਆ ਨਾ, ਬਾਜ ਮਾਰੀ ਹੈ ਨਾ, ਬਾਜ ਮਾਰੀ ਹੈ ਤਾਂ ਅਸੀਂ ਭੱਜ ਕੇ ਬਾਹਰ ਹੋਏ ਆ। ਤੇ ਉਹ ਜਦੋਂ ਇਹਨਾਂ ਕਿਤੇ ਗੋਲੀ ਚੱਲੀ ਹੈ ਤੇ ਮੈਂ ਭਾਈ ਵੱਲ ਭੱਜ ਕੇ ਆ ਗਿਆ ਰਸੋਈ ਵੱਲ। ਰਸੋਈ ਵੱਲ ਆ ਗਿਆ ਤੇ ਮੈਂ ਉਹਨੂੰ ਭਾਈ ਨੂੰ ਬਾਜ ਮਾਰਨ ਲੱਗਾ, ਭਾਈ ਭੱਜ ਕੇ ਹੋਇਆ ਤੇ ਜਦੋਂ ਦੇਖਿਆ ਤਾਂ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ।
ਤੇ
ਇਹ ਲੁੱਟ ਖੋਹ ਕਰਨ ਲੱਗੇ ਆ, ਲੁੱਟ ਖੋਹ ਹੀ ਲੱਗੇ ਕਰਨ ਮੇਰੇ ਹਿਸਾਬ ਨਾਲ।
ਕੈਸ਼ ਉਸ ਟਾਈਮ ਹੈਗਾ ਸੀ ਅਜੇ ਕੋਲ?
ਕੈਸ਼ ਜੇਬ 'ਚ ਹੀ ਆ ਭਾਈ, ਰੱਬ ਜਾਣਦਾ ਜਿੰਨਾ ਹੋਊਗਾ ਉਹ ਜੇਬ 'ਚ ਹੀ ਆ।
ਅੱਛਾ, ਤੇ ਉਹ ਮੌਕੇ ਤੇ ਹੀ ਹੋ ਗਈ ਡੈਥ ਇੱਥੇ ਕਿ ਜਾਂ ਲੈ ਕੇ ਜਾਂਦੇ?
ਨਹੀਂ, ਉਹ ਜਿਹੜਾ ਦੂਜਾ ਮੁੰਡਾ ਉਹਦੇ ਤੇ ਇੱਥੇ ਵੱਜੀ, ਜਿਹੜਾ ਉਹ ਸਾਡਾ ਜਿਹਦੇ ਡੈਥ ਹੋਈ ਹੈ, ਇੱਦਾਂ ਡੈੱਡ ਪਿਆ ਸੀ।
ਅੱਛਾ।
ਡੈੱਡ ਪਿਆ ਤੇ ਹਾਂ, ਇਹ ਮੁੰਡੇ ਸਾਡੇ ਕਹਿੰਦੇ ਕਿ ਇਹਦੀ ਮਤਲਬ ਇਹ ਘਾਬਰ ਗਿਆ ਹੈ।
ਉਹ ਡਿੱਗ ਪਿਆ ਸੀ ਥੱਲੇ? ਅੱਛਾ।
ਜਦੋਂ ਅਸੀਂ ਚੁੱਕ ਕੇ ਦੇਖਿਆ ਜੀ ਤੇ ਇੱਥੇ ਇਸ ਜਗ੍ਹਾ 'ਚ ਗੋਲੀ ਲੰਘੀ। ਮੈਂ ਕਿਹਾ ਇਹਨੂੰ
ਤੇ ਟਾਈਮ ਲਗਭਗ ਕਿੰਨੇ ਕੁ ਵਜੇ?
8, ਮਤਲਬ 8:12, 12:15, 20 ਦੇ ਵਿੱਚ ਇਹੋ ਦੇ ਆਈ ਹੈ। ਮਾਲਕ ਇੱਥੇ ਬੈਠੇ ਸਾਡੇ।
ਅੱਛਾ।
ਹਾਂਜੀ।
ਮਾਲਕ ਇੱਥੇ ਬੈਠੇ।
ਹਾਂਜੀ।
ਹੈਲੋ। ਕੋਈ ਇਹਦੇ ਸੰਬੰਧ ਚ ਜਾਣਕਾਰੀ ਕੀ ਕਰਨਾ?
ਇਹ ਕੋਈ 8:20 ਮਿੰਟ ਦੀ ਗੱਲ ਹੈ ਤੇ ਦੋ ਮੋਟਰਸਾਈਕਲ ਸਵਾਰ ਮੂੰਹ ਬੰਨ੍ਹ ਕੇ ਆਏ ਨੇ। ਇਹ ਪਤਾ ਲੱਗਾ ਇੱਥੋਂ ਇਹਨਾਂ ਦੇ ਪੁੱਛਗਿੱਛ ਕੀਤੀ ਹੈ ਕਿ ਉਹਨਾਂ ਨੇ ਇੱਕ ਨੇ ਤੇਲ ਪਵਾਇਆ, ਉਹਨਾਂ ਨੇ ਤੇਲ ਪਵਾ ਕੇ ਤੇ ਉਹਨਾਂ ਤੋਂ ਪੈਸੇ ਖੋਹਣ ਲੱਗ ਪਏ ਨੇ ਤੇ ਜਿਹੜਾ ਕਰਿੰਦਾ ਹੈ ਉਹਨਾਂ ਉਦੋਂ ਇਹਨਾਂ ਕਾਫੀ ਇਹ ਆਪਣਾ ਮੁਜ਼ੱਮਤ ਕੀਤੀ ਤੇ ਜਿਹਦੇ ਕਰਕੇ ਉਹ ਜਦੋਂ ਉਹਨੇ ਕਰਿੰਦੇ ਨੂੰ ਜਿਹੜੇ ਮਰਨ ਵਾਲੇ ਨੇ ਸੁੱਟ ਲਿਆ, ਜਿਹੜਾ ਮੁੰਡਾ ਸੀ ਆਪਣਾ ਕੇਵਲ ਸਿੰਘ ਉਹਦਾ ਨਾਂ ਸੀ ਜਿਹੜਾ ਮਰਨ ਵਾਲਾ, ਉਹਨੇ ਉਹਨੂੰ ਸਿੱਟ ਲਿਆ ਤੇ ਉਹਨੇ ਉਹਦੇ ਡਿੱਗੇ ਤੇ ਗੋਲੀ ਮਾਰਤੀ। ਤੇ ਜਦੋਂ ਦੂਸਰਾ ਜਿਹੜਾ ਆਪਣਾ ਰਵੀ ਇੱਕ ਕਰਿੰਦਾ ਉਹ ਪੰਪ ਤੋਂ ਬਾਹਰ ਆਇਆ, ਛੁਡਾਉਣ ਆਇਆ ਤੇ ਉਹਨੇ ਉਹਨੂੰ ਵੀ ਗੋਲੀ ਮਾਰਤੀ, ਉਹਦੇ ਬੱਖੀ 'ਚ ਗੋਲੀ ਵੱਜੀ ਆ, ਉਹ ਆਊਟ ਆਫ ਡੇਂਜਰ ਹੈ, ਉਹ ਠੀਕ ਹੈ ਬਿਲਕੁਲ। ਤੇ ਇੱਥੇ ਅਸੀਂ ਆਪਣਾ ਮੇਰੇ ਨਾਲ SHO Ghuman, SHO Hargobindpur, SHO Rangar Nangal, SHO Qadian ਤੇ ਹੋਰ ਜਿਹੜੀ ਸੀਆਈਏ ਦੀ ਟੀਮ ਉਹ ਪਹੁੰਚ ਗਈ ਹੈ ਤੇ ਅਸੀਂ ਇਹਦੇ ਸੀਸੀਟੀਵੀ ਫੁਟੇਜ ਦੇਖ ਕੇ ਅਸੀਂ ਇਸੇ ਤਰ੍ਹਾਂ ਆਪਣਾ ਕਾਰਵਾਈ ਕਰ ਰਹੇ ਹਾਂ, ਪਰਚਾ ਦਰਜ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰ ਰਹੇ ਹਾਂ।
ਸਰ, ਕੋਈ ਕੈਸ਼ ਵੀ ਖੜਿਆ ਹੁਣ ਇਸ ਟਾਈਮ ਕੋਈ ਇਹਦੇ ਚ?
ਇਹਦੇ ਵਿੱਚੋਂ ਜੇ ਆਪਣਾ ਪੁੱਛਦੇ ਆ ਕਿੰਨਾ ਕੈਸ਼ ਸੀ, ਕੀ ਕੈਸ਼ ਖੜਿਆ, ਉਹ ਜੇ ਇਹ ਆਪਣਾ ਇਹ ਪੁੱਛਗਿੱਛ ਦਾ ਮੈਟਰ ਹੈ, ਅਸੀਂ ਪੁੱਛਗਿੱਛ ਤੋਂ ਬਾਅਦ ਦੱਸ ਸਕਦੇ ਕਿ ਕਿੰਨਾ ਮੈਟਰ ਕਲੀਅਰ ਕੀਤਾ ਜੀ।
ਇਹ ਉਧਨਵਾਲ ਤੋਂ ਲੈ ਕੇ ਆਏ ਨੇ। ਪੈਟਰੋਲ ਪੰਪ ਦੇ ਕੋਈ ਓਨਰ ਸੀਗੇ ਤੇ ਉਹਨਾਂ ਦੇ ਇਹ ਕੰਮ ਕਰਦੇ ਸੀਗੇ। ਦੋ ਸੀਗੇ, ਇੱਕ ਬ੍ਰੌਡ ਡੈਡ ਸੀਗਾ ਤੇ ਬ੍ਰੌਡ ਡੈਡ ਜਿਹਦਾ ਨਾਮ ਕੇਵਲ ਸਿੰਘ ਸੀਗਾ ਤੇ ਇਹ ਅਪਰੋਕਸੀਮੇਟਲੀ ਕੋਈ 40 ਕੁ ਸਾਲ ਏਜ ਹੋਏਗੀ ਤੇ ਤਕਰੀਬਨ ਇਹ 8:45 ਵਜੇ ਇਹ ਇੱਧਰ ਲੈ ਕੇ ਆਏ ਸੀਗੇ, ਜਿਹੜੇ ਪੈਟਰੋਲ ਪੰਪ ਦੇ ਓਨਰ ਸੀਗੇ ਤੇ ਉਹ ਕੰਪਨੀਟ ਪਰਸਨ ਸੀਗੇ, ਠੀਕ ਹੈ। ਫਿਰ ਉਸ ਤੋਂ ਬਾਅਦ ਤਕਰੀਬਨ 9:15 ਵਜੇ ਦੇ ਤਕਰੀਬਨ ਇੱਕ ਹੋਰ ਪੇਸ਼ੈਂਟ ਆਇਆ ਸੀਗਾ ਜੋ ਕਿ ਉਹ ਵੀ ਉਸ ਪੈਟਰੋਲ ਪੰਪ ਤੇ ਹੀ ਕੰਮ ਕਰਦਾ ਸੀਗਾ ਤੇ ਉਸ ਦਾ ਨਾਮ ਰਵੀ ਕੁਮਾਰ ਸਨ of Girdhari Lal, age 36 year ਸੀਗੇ ਤੇ ਇਹ ਦੋਨੋਂ ਹੀ alleged history of gun shot as per their history ਦੇ ਸੀਗਾ।
ਕਿੱਥੋਂ ਦੇ ਰਹਿਣ ਵਾਲੇ ਸੀ?
ਰੈਸਟੋਰੈਂਟ ਕੰਮ ਕੰਮ ਉਧਨਵਾਲ ਪੰਪ ਤੇ ਕਰਦੇ ਸੀਗੇ ਤੇ ਰੈਜ਼ੀਡੈਂਟ ਦਾ ਨਹੀਂ, ਉਹ ਪੈਟਰੋਲ ਪੰਪ ਓਨਰਸ ਨੂੰ ਨਹੀਂ ਪਤਾ ਹੋਊਗਾ।
ਇਹ ਹਿਮਾਚਲ ਦੱਸਣ ਦੇ ਆ ਕਿ ਹਿਮਾਚਲ ਦੇ ਆ, ਪਰ ਉਹਦਾ ਪੈਟਰੋਲ ਪੰਪ ਕੰਮ ਕਰਦੇ ਆ। ਇਹਨੂੰ ਰੈਫਰ ਕਰਤਾ ਰਵੀ ਕੁਮਾਰ ਨੂੰ।
ਰਵੀ ਕੁਮਾਰ ਰੈਫਰ ਕਰ ਦਿੱਤਾ ਗਿਆ।
ਗੰਭੀਰ ਹਾਲਤ ਵਿੱਚ ਆ।
ਇਹਦੇ ਵੀ ਇੱਕ ਸੀਰੀਅਸ ਸੀਗੀ ਹਾਲਤ, ਇਹਦੀ ਗਨ ਸ਼ਾਟ ਇੰਜਰੀ ਸੀਗੀ ਤੇ ਜਿਹੜਾ ਦੂਸਰਾ ਕੇਵਲ ਸਿੰਘ ਆ, ਉਹ ਬਰਾਬਰ ਸੀ।